ਸਾਨੂੰ ਜੋ ਇਹਨਾਂ ਨੇ ਮਤਦਾਨ ਦਿੱਤਾ ਲੋਕਾਂ ਨੇ, ਮੇਰੇ ਕੋਲੇ ਕੋਈ ਸ਼ਬਦ ਨਹੀਂ ਜਿਹਦੇ ਨਾਲ ਮੈਂ ਹਲਕੇ ਦੇ ਲੋਕਾਂ ਦਾ ਧੰਨਵਾਦ ਕਰ ਸਕਾਂ।
9 ਨੰਬਰ ਬੂਥ ਆ, ਉਹਦੇ ਚੋਂ ਦੋ ਬਾਕਸ ਜਿਹੜੇ ਉਹ ਆਂਦੇ ਵੀ ਉਹਨਾਂ ਦੀ ਜਿਹੜੀ ਸੀਲ ਆ, ਉਹਨੂੰ ਰਿਮੂਵ ਕੀਤਾ ਗਿਆ।
ਹੁੰਦਾ ਤਾਂ 300, ਅਸੀਂ 14 ਵੋਟਾਂ ਤੇ ਸੰਮਤੀ ਹਾਰੇ ਵੀ ਆ ਫੱਤਾ ਮਾਲੋਕੇ, ਸਿਰਫ 14 ਵੋਟਾਂ ਤੇ ਹਾਰੇ ਆ, ਕੁਛ ਅਸੀਂ 32 ਵੋਟਾਂ ਤੇ ਹਾਰੇ ਆ। ਸੋ ਇਹ ਬਹਾਨਾ ਤਾਂ ਕੋਈ ਬਣਾ ਲੈਣ, ਤੇ ਅੱਜ ਲੋਕਾਂ ਨੇ ਸਾਥ ਦਿੱਤਾ। ਉਹ ਜ਼ੋਨ ਜਿੱਤਿਆ ਜਿੱਥੇ ਕਦੇ ਜਿੱਤੇ ਹੀ ਨਹੀਂ ਸੀਗੇ। ਉਹ ਜ਼ੋਨਾਂ 'ਚ ਅਸੀਂ ਜਿੱਤ ਪ੍ਰਾਪਤ ਕੀਤੀ ਜਿੱਥੇ ਉਹਨਾਂ ਦੇ ਵੱਡੇ ਵੱਡੇ ਗੜ੍ਹ ਸੀ। ਮੈਂ ਤੁਹਾਡੇ ਚੈਨਲ ਤੇ ਹੀ ਸੁਣਿਆ ਸੀ, ਕਹਿੰਦੇ MLA 'ਚ ਤਾਂ ਦਮ ਹੈ ਨਹੀਂ। ਹਾਂ, ਮੇਰੇ 'ਚ ਬਿਲਕੁਲ ਮੈਂ ਕਹਿੰਦਾ ਮੇਰੇ 'ਚ ਦਮ ਹੈ ਨਹੀਂ ਬੂਥ ਕੈਪਚਰਿੰਗ ਦਾ, ਮੇਰੇ 'ਚ ਦਮ ਹੈ ਨਹੀਂ ਫਾਈਲਾਂ ਪਾੜਨ ਦਾ, ਮੇਰੇ 'ਚ ਦਮ ਹੈ ਨਹੀਂ ਪੱਗਾਂ ਲਹਾਉਣ ਦਾ, ਮੇਰੇ 'ਚ ਦਮ ਹੈ ਨਹੀਂ ਕਤਲ ਕਰਾਉਣ ਦਾ, ਮੇਰੇ 'ਚ ਦਮ ਕੰਮ ਕਰਾਉਣ ਦਾ ਹੈਗਾ। ਕਾਂਗਰਸ ਬਹੁਤ ਥੱਲੇ ਚਲੀ ਗਈ। ਤੁਸੀਂ ਵੇਖਿਆ ਹੋਣਾ ਕਾਂਗਰਸ ਦਾ ਤਾਂ ਖਾਤੇ ਹੀ ਨਹੀਂ ਖੁੱਲ੍ਹੇ। ਜੇ ਕਾਂਗਰਸ ਥੋੜ੍ਹੀ ਜਿਹੀ ਉੱਪਰ ਹੁੰਦੀ ਤੁਸੀਂ ਇਹ ਰਿਜ਼ਲਟ ਹੀ ਹੋਰ ਵੇਖਣੇ ਸੀ। ਫਿਰ ਅਸੀਂ ਸਾਰੇ ਦੇ ਵਿੱਚ ਦੀ ਮਿਕਸ ਅਪ ਗੇਮ ਹੋ ਗਈ ਵੀ ਆ ਇਹਨਾਂ ਨੂੰ ਸਿੱਟੋ, ਆਪਾਂ ਆਪਸ 'ਚ ਤਾਂ ਦੇਖ ਲਾਂਗੇ। ਨਾਲ ਪੰਜਾਬ ਦੇ ਵਿੱਚ ਜਿੰਨੀਆਂ ਜ਼ਿਲ੍ਹਾ ਪ੍ਰੀਸ਼ਦ ਆ, ਉਹਨਾਂ 'ਚ 16 ਜਿੱਤੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਫਿਰ ਡਾਇਨਾਸੌਰ ਕਿੱਥੋਂ ਆ ਗਏ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਉਮੀਦਵਾਰ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਮੌਜੂਦ ਨੇ। ਇੱਥੇ ਨਾਲ ਹੀ ਸਰਦੂਲਗੜ੍ਹ ਹਲਕੇ ਦੇ MLA Gurpreet Singh ਬਣਾਂਵਾਲੀ, ਪਹਿਲਾਂ ਉਹਨਾਂ ਨਾਲ ਗੱਲ ਕਰਾਂਗੇ। ਜਿਨ੍ਹਾਂ ਪਹਿਲਾਂ ਤਾਂ ਤੁਹਾਡੀ ਜਿਹੜੀ ਲੀਡ ਕਾਫੀ ਵਧੀਆ ਸੀ, ਜਿਵੇਂ 5 ਦੇ ਵਿੱਚੋਂ 4 ਸੀਟਾਂ ਲਈਆਂ, ਉਹਦੇ ਵਾਸਤੇ ਪਹਿਲਾਂ ਸਾਡੇ ਚੈਨਲ ਵੱਲੋਂ ਵਧਾਈਆਂ ਲੱਖ ਲੱਖ।
ਤੁਹਾਨੂੰ ਵੀ ਵਧਾਈਆਂ ਨਿੱਕੂ ਜੀ, ਤੇ ਖਾਸ ਕਰਕੇ ਵਧਾਈਆਂ ਸਰਦੂਲਗੜ੍ਹ ਦੇ ਵੋਟਰਾਂ ਨੂੰ, ਜਿਨ੍ਹਾਂ ਨੇ ਪਾਰਟੀ ਪਹਿਲੀ ਵਾਰੀ ਚੋਣ ਲੜ ਰਹੀ ਸੀ, ਆਮ ਆਦਮੀ ਪਾਰਟੀ ਪਹਿਲੀ ਵਾਰੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲੜੀਆਂ, ਸਾਡੇ 'ਚ ਵਿਸ਼ਵਾਸ ਪ੍ਰਗਟ ਕੀਤਾ। ਸਾਡੇ ਤਾਂ ਬੰਦੇ ਵੀ ਆਮ ਘਰਾਂ ਦੇ ਵਿੱਚੋਂ ਸੀ ਜਿਨ੍ਹਾਂ ਨੇ ਕਦੇ ਕੋਈ ਚੋਣ ਨਹੀਂ ਲੜੀ, ਤੇ ਜਿਵੇਂ ਕਹਿੰਦੇ ਹੁੰਦੇ ਸਾਡਾ ਤਾਂ ਇੱਕ ਤਰ੍ਹਾਂ ਦਾ ਇਹ ਤਜਰਬਾ ਹੋਇਆ। ਪਰ ਮੈਂ ਧੰਨਵਾਦ ਕਰਦਾਗਾ ਕਿ ਵੱਡੀ ਬਹੁਮਤ ਦੇ ਨਾਲ ਚਾਹੇ ਜ਼ਿਲ੍ਹਾ ਪ੍ਰੀਸ਼ਦ ਸੀ, ਚਾਹੇ ਬਲਾਕ ਸੰਮਤੀਆਂ ਸੀ, ਸਾਨੂੰ ਜੋ ਇਹਨਾਂ ਨੇ ਮਤਦਾਨ ਦਿੱਤਾ ਲੋਕਾਂ ਨੇ, ਮੇਰੇ ਕੋਲੇ ਕੋਈ ਸ਼ਬਦ ਨਹੀਂ ਜਿਹਦੇ ਨਾਲ ਮੈਂ ਹਲਕੇ ਦੇ ਲੋਕਾਂ ਦਾ ਧੰਨਵਾਦ ਕਰ ਸਕਾਂ। ਦੂਜਾ, ਤੁਸੀਂ ਕੁਛ ਕਹੀ ਜਾਣ, ਤੁਸੀਂ ਐਜ ਏ ਪ੍ਰੈਸ ਰਿਪੋਰਟਰ ਵੋਟਾਂ ਵਾਲੇ ਦਿਨ, ਪੋਲਿੰਗ ਵਾਲੇ ਦਿਨ ਤੁਸੀਂ ਗਏ ਹੋਵੋਗੇ, ਗਿਣਤੀ ਵਾਲੇ ਦਿਨ ਗਏ ਹੋਵੋਗੇ, ਜਿੱਦਣ ਨੋਮੀਨੇਸ਼ਨ ਪੇਪਰ ਫਾਈਲ ਕਰਦੇ ਉੱਦੇ ਗਏ ਹੋਵੋਗੇ, ਕਿਤੇ ਵੀ ਇੱਕ ਵੀ ਸਿੰਗਲ ਬੰਦੇ ਨਾਲ ਕੋਈ ਧੱਕਾ ਹੋਇਆ ਹੋਵੇ? ਕੁਛ ਨਹੀਂ। ਪੀਸਫੁਲੀ ਇਲੈਕਸ਼ਨ ਹੋਈ ਆ ਤੇ ਪੀਸਫੁਲੀ ਇਲੈਕਸ਼ਨ ਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਕਿ ਅਸੀਂ ਬਹੁਮਤ ਦੇ ਨਾਲ ਸੰਮਤੀ ਚਾਹੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿੱਤੇ ਆ।
ਬਿਲਕੁਲ, ਹੋਰ ਕਿਤੇ ਵੀ ਨਹੀਂ, ਇੱਕ ਨੰਗਲ ਕਲਾਂ ਦੇ ਵਿੱਚ ਕਹਿ ਰਹੇ ਆ ਕਿ ਇੱਕ ਕੋਟ ਧਰਮੂ ਬੂਥ ਦੇ ਵਿੱਚੋਂ ਜਿਹੜਾ 9 ਨੰਬਰ ਬੂਥ ਆ, ਉਹਦੇ ਚੋਂ ਦੋ ਬਾਕਸ ਜਿਹੜੇ ਉਹ ਆਂਦੇ ਵੀ ਉਹਨਾਂ ਦੀ ਜਿਹੜੀ ਸੀਲ ਆ, ਉਹਨੂੰ ਰਿਮੂਵ ਕੀਤਾ ਗਿਆ।
ਨਿੱਕੂ ਜੀ, ਉੱਥੇ DC madam ਆਪ ਆਏ ਸੀ। ਮੈਂ ਤਾਂ ਕਿਤੇ ਪੋਲਿੰਗ ਤੇ ਗਿਆ ਹੀ ਨਹੀਂ ਗਿਣਤੀ ਦੇ ਦੌਰਾਨ, ਮੈਂ ਤਾਂ ਘਰੇ ਬੈਠਾ ਸੀਗਾ, ਕਿਤੇ ਨਹੀਂ। ਦੇਖੋ ਫਿਰ ਜੇ ਚੋਣ ਹੋਈ ਆ, ਸਖਤ ਮੁਕਾਬਲਾ ਹੋਇਆ, ਅਸੀਂ 364 ਵੋਟਾਂ ਤੇ ਜਿੱਤੇ ਆ, ਤੇ ਫਿਰ ਜੇ ਇਹ ਹੁੰਦਾ ਤਾਂ 300, ਅਸੀਂ 14 ਵੋਟਾਂ ਤੇ ਸੰਮਤੀ ਹਾਰੇ ਵੀ ਆ ਫੱਤਾ ਮਾਲੋਕੇ, ਸਿਰਫ 14 ਵੋਟਾਂ ਤੇ ਹਾਰੇ ਆ, ਕੁਛ ਅਸੀਂ 32 ਵੋਟਾਂ ਤੇ ਹਾਰੇ ਆ। ਸੋ ਇਹ ਬਹਾਨਾ ਤਾਂ ਕੋਈ ਬਣਾ ਲੈਣ, ਕੋਈ ਬਹਾਨਾ ਨਹੀਂਗਾ, ਕਿਤੇ ਨਹੀਂ ਕੋਈ ਮੇਰੀ ਮੂਵਮੈਂਟ ਦਿਖਾ ਦਿਓ ਕਿਸੇ ਬੂਥ ਤੇ ਗਿਣਤੀ ਵਾਲੇ ਦਿਨ ਜਾਂ ਮੈਂ ਗਿਆ ਹੋਵਾਂ ਨਾ। ਅਸੀਂ ਲੋਕਾਂ ਤੇ ਛੱਡਿਆ ਸੀ ਤੇ ਪੋਲਿੰਗ ਜਿਨ੍ਹਾਂ ਨੇ ਗਿਣਤੀ ਕੀਤੀ ਆ ਉਹਨਾਂ ਦਾ ਧੰਨਵਾਦ ਤੇ ਸਾਡੇ ਉਮੀਦਵਾਰਾਂ ਦਾ ਧੰਨਵਾਦ। ਤੁਸੀਂ ਇਕੱਲੇ ਇਕੱਲੇ ਪਿੰਡ ਜਾ ਕੇ ਪੁੱਛ ਲਓ, ਜਿਵੇਂ ਜਿਵੇਂ ਲੋਕਾਂ ਨੇ ਵੋਟਾਂ ਪਾਈਆਂ ਉਵੇਂ ਉਵੇਂ ਰਿਜ਼ਲਟ ਆਏ।
ਚਾਹੇ ਉਹ MLA ਦੀ ਗੱਲ ਹੋਵੇ, ਚਾਹੇ ਸਰਪੰਚਾਂ ਦੀ ਗੱਲ, ਚਾਹੇ ਐਮਸੀਆਂ ਦੀ, ਹੁਣ ਆ ਗਈ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ। ਕਈ ਉਹ ਵੀ ਵਿੱਚ ਉਮੀਦਵਾਰ ਸੀ ਜਿਨ੍ਹਾਂ ਨੇ ਕਦੀ ਮੈਂਬਰੀ ਤੱਕ ਵੀ ਨਹੀਂ ਲੜੀ, ਪਰ ਉੱਥੇ ਕਿਤੇ ਨਾ ਕਿਤੇ ਦਿੱਕਤਾਂ ਵੀ ਆਈਆਂ ਹੋਣਗੀਆਂ।
ਦੇਖੋ, ਸਾਡੇ ਕੁਲਵੰਤ ਜੀ ਜ਼ਿਲ੍ਹਾ ਪ੍ਰੀਸ਼ਦ ਜਿੱਤੇ ਆ, ਇਹਨਾਂ ਨੇ ਕਦੇ ਕੋਈ ਚੋਣ ਨਹੀਂ ਲੜੀ, 2.5 ਕਿੱਲਿਆਂ ਦੇ ਮਾਲਕ ਆ। ਗੁਰਮੀਤ ਜ਼ਿਲ੍ਹਾ ਪ੍ਰੀਸ਼ਦ ਜਿੱਤਿਆਗਾ, ਆਪਦਾ ਕੰਮ ਕਰਦਾ ਸੀਗਾ, ਪਹਿਲੀ ਵਾਰੀ ਚੋਣ ਲੜੀ ਆ। ਪਹਿਲਾਂ ਤਾਂ ਬੋਲਣ ਦੇ ਵੀ ਆਉਂਦਾ, ਫਿਰ ਤੁਹਾਨੂੰ ਪਤਾ ਮੈਨੇਜਮੈਂਟ, ਉਹਨਾਂ ਪਾਰਟੀਆਂ ਕੋਲੇ ਤਾਂ ਮੈਨੇਜਮੈਂਟ ਕਰਨ ਵਾਲੇ ਵੀ ਬੰਦੇ ਆ, ਜਗਾੜੀ ਵੀ ਬੰਦੇ ਹੈਗੇ ਆ। ਅਸੀਂ ਤਾਂ ਸਿੱਧੇ ਜਿਹੇ ਬੰਦੇ ਆ, ਅਸੀਂ ਤਾਂ ਗਏ, ਮਿਹਨਤ ਕਰੀ, ਵੋਟਾਂ ਪਾਓ, ਆਪਦੇ ਕੰਮ ਦੱਸੇ। ਇੱਕ ਪਹਿਲੀ ਵਾਰੀ ਆ ਕਿ ਮੈਂ ਕੰਮ ਦੱਸੇ, ਜੇ ਇਹ ਕਿਹਾ ਹਜੇ ਸਾਲ ਪਿਆ, ਜੇ ਕੰਮ ਕੀਤਾ ਤਾਂ ਵੋਟ ਪਾ ਦਿਓ, ਨਹੀਂ ਨਾ ਪਾਓ। ਇਹ ਉਹੀ ਕਹਿ ਸਕਦਾ ਜੇ ਕੀਤੇ ਆਗੇ। ਜਿਹੜੇ ਹੋਣ ਵਾਲੇ ਮੈਂ ਲੋਕਾਂ ਨੂੰ ਉਹ ਦੱਸਤੇ, ਜੇ ਨਾ ਹੋਣਗੇ ਮਾਫੀ ਮੰਗ ਲਾਂਗੇ ਵੀ ਆਹ ਹੋ ਨਹੀਂ ਸਕਦੇ। ਤੇ ਅੱਜ ਉਸ ਦੀ ਬਦੌਲਤ ਆ ਕਿ ਦੇਖੋ ਪਹਿਲੀ ਵਾਰੀ ਆਮ ਘਰਾਂ ਦੇ ਮੁੰਡੇ, ਜਿਹਨੂੰ ਤੁਸੀਂ ਦੇਖ ਲਓ, ਕਿਸੇ ਦੀ ਇੰਟਰਵਿਊ ਕਰ ਲਓ ਜਾ ਕੇ ਵੀ ਕਦੇ ਚੋਣ ਲੜੀ ਸੀਗੀ ਜਾਂ ਤੇਰਾ ਕਦੇ ਇੱਛਾ ਸੀ ਚੋਣ ਲੜਨ ਦੀ। ਅਸੀਂ ਤਾਂ ਜਾ ਕੇ ਖੜੇ ਕਰਤੇ, ਉਹ ਕਹਿੰਦੇ ਇਹ ਕੀ ਚੋਣ ਕਿਵੇਂ ਲੜਾਂਗੇ? ਅਸੀਂ ਕਿਹਾ ਅਸੀਂ ਲੜਾਵਾਂਗੇ, ਤੁਸੀਂ ਕਾਗਜ਼ ਭਰੋ। ਤੇ ਅੱਜ ਲੋਕਾਂ ਨੇ ਸਾਥ ਦਿੱਤਾ, ਉਹ ਜ਼ੋਨ ਜਿੱਤਿਆ ਜਿੱਥੇ ਕਦੇ ਜਿੱਤੇ ਹੀ ਨਹੀਂ ਸੀਗੇ। ਉਹ ਜ਼ੋਨਾਂ 'ਚ ਅਸੀਂ ਜਿੱਤ ਪ੍ਰਾਪਤ ਕੀਤੀ ਜਿੱਥੇ ਉਹਨਾਂ ਦੇ ਵੱਡੇ ਵੱਡੇ ਗੜ੍ਹ ਸੀ।
ਬਿਲਕੁਲ। ਤੇ ਹੁਣ ਆਲ ਓਵਰ ਜਿਹੜਾ ਪੰਜਾਬ ਦੀ ਜਾਂ ਜੇ ਮਾਨਸਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਕਿਵੇਂ ਵੇਖਦੇ ਹੋ?
ਮਾਨਸਾ 'ਚੋਂ ਦੇਖੋ, ਜ਼ਿਲ੍ਹਾ ਪ੍ਰੀਸ਼ਦ 'ਚੋਂ ਅਸੀਂ 11 ਚੋਂ 7 ਸੀਟਾਂ ਜਿੱਤੇ ਆ ਅਸੀਂ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੀਆਂ। ਇਸੇ ਤਰ੍ਹਾਂ ਸਮਿਤੀਆਂ 'ਚ ਸਾਡਾ ਬਹੁਮਤ ਆ। ਹਾਂ, ਜਿੱਥੇ ਕਮੀ ਵੀ ਰਹੀ ਆ, ਕਿਤੇ ਅਸੀਂ ਹਾਰੇ ਵੀ ਆ, ਉਹਦੇ ਕਾਰਨਾਂ ਦੀ ਵੀ ਜਾਂਚ ਕਰਾਂਗੇ ਵੀ ਕਿੱਥੇ ਕਮੀ ਰਹਿ ਗਈ, ਕੀ ਕਾਰਨ ਕਰਕੇ ਸਾਡਾ ਰਿਜ਼ਲਟ ਪੋਜ਼ਿਟਿਵ ਨਹੀਂ ਆਇਆ, ਕਿੱਥੇ ਸਾਡੇ ਵਰਕਰਾਂ 'ਚ ਕਮੀ ਰਹਿ ਗਈ ਜਾਂ ਮੇਰੇ 'ਚ ਹੋ ਸਕਦਾ ਕੰਮ ਕਰਨ 'ਚ ਕੋਈ ਕਮੀ ਰਹਿ ਗਈ ਹੋਵੇ, ਉਹਦੀ ਅਸੀਂ ਸਮੀਖਿਆ ਕਰਾਂਗੇ। ਜਿੱਤ ਕੇ ਹੰਕਾਰਦੇ ਨਹੀਂ, ਜਿੱਥੇ ਹਾਰੇ ਆ ਉੱਥੇ ਹੌਸਲਾ ਨਹੀਂ ਢਾਉਂਦੇ। ਪਹਿਲੀ ਵਾਰੀ ਲੜੇ ਸੀ ਤੇ ਪਹਿਲੀ ਵਾਰੀ ਰਿਜ਼ਲਟ ਆਇਆ। ਮੈਂ ਤੁਹਾਡੇ ਚੈਨਲ ਤੇ ਹੀ ਸੁਣਿਆ ਸੀ, ਕਹਿੰਦੇ MLA 'ਚ ਤਾਂ ਦਮ ਹੈ ਨਹੀਂ। ਹਾਂ, ਮੇਰੇ 'ਚ ਬਿਲਕੁਲ ਮੈਂ ਕਹਿੰਦਾ ਮੇਰੇ 'ਚ ਦਮ ਹੈ ਨਹੀਂ ਬੂਥ ਕੈਪਚਰਿੰਗ ਦਾ, ਮੇਰੇ 'ਚ ਦਮ ਹੈ ਨਹੀਂ ਫਾਈਲਾਂ ਪਾੜਨ ਦਾ, ਮੇਰੇ 'ਚ ਦਮ ਹੈ ਨਹੀਂ ਪੱਗਾਂ ਲਹਾਉਣ ਦਾ, ਮੇਰੇ 'ਚ ਦਮ ਹੈ ਨਹੀਂ ਕਤਲ ਕਰਾਉਣ ਦਾ। ਮੇਰੇ 'ਚ ਦਮ ਕੰਮ ਕਰਾਉਣ ਦਾ ਹੈਗਾ। ਕੰਮ ਮੈਂ ਕਰੂੰਗਾ, ਲੋਕਾਂ ਦੇ ਸਾਹਮਣੇ ਆ, ਚਾਹੇ ਪੁਲਾਂ ਵਾਲੇ ਕੰਮ ਆ, ਚਾਹੇ ਸੜਕਾਂ ਵਾਲੇ ਕੰਮ ਆ, ਚਾਹੇ ਸੂਇਆਂ ਵਾਲੇ ਕੰਮ ਆ, ਖਾਲਾਂ ਵਾਲੇ ਕੰਮ ਆ, ਆਂਗਣਵਾੜੀ ਆ, ਆਮ ਆਦਮੀ ਕਲੀਨਿਕ ਆ, ਮੈਂ ਕੰਮ ਕਰਾਉਣ ਦਾ ਦਮ ਰੱਖਦਾ। ਮੈਂ ਤੁਹਾਡੇ ਸਾਹਮਣੇ ਚੈਨਲ 'ਚ ਕਹਿੰਦਾ ਵੀ ਮੇਰੇ ਕੋਲੇ ਲੜਨ ਦਾ ਦਮ ਹੈ ਨਹੀਂ, ਪੱਗਾਂ ਲਹਾਉਣ ਦਾ ਦਮ ਨਹੀਂ, ਕਤਲ ਕਰਾਉਣ ਦਾ ਦਮ ਨਹੀਂ, ਇੱਕ ਦੂਜੇ ਨਾਲ ਟਕਰਾਉਣ ਦਾ ਦਮ ਨਹੀਂ। ਮੈਂ ਤਾਂ ਭਾਈਚਾਰਕ ਏਕੇ ਤੇ ਚੱਲਿਆ, ਇਹ ਮੇਰੇ ਤੇ ਦਮ ਹੈਗਾ, ਦੂਜਾ ਮੇਰੇ 'ਚ ਬਿਲਕੁਲ ਦਮ ਨਹੀਂ। ਮੈਂ ਉਹਦੀ ਗੱਲ ਨੂੰ ਵੱਡੀ ਕਰਦਾ।
ਬਿਲਕੁਲ, ਜਿਵੇਂ ਆਪਾਂ ਵੇਖਦੇ ਹਾਂ ਕਿ ਇਹ ਚੋਣ ਜਿਹੜੀ ਹੈ ਸੈਮੀਫਾਈਨਲ ਮੰਨਿਆ ਜਾਂਦਾ, ਤੇ ਹੁਣ ਆਉਣ ਵਾਲੇ 27 ਦੇ ਵਿੱਚ ਕੀ ਸਮਝਦੇ ਹੋ ਕਿ ਰਿਪੀਟ ਮਾਰੂ ਸਰਕਾਰ ਜਾਂ ਕੀ ਮੁਕਾਬਲੇ ਰਹਿਣਗੇ?
ਦੇਖੋ, ਅਸੀਂ ਕੰਮਾਂ ਦੇ ਆਧਾਰ ਤੇ, ਦੇਖੋ ਅਗਲੀਆਂ ਸਰਕਾਰਾਂ ਪਿਛਲੇ ਸਾਲ 'ਚ ਆ ਕੇ ਕੰਮ ਕਰਦੀਆਂ, ਥੋੜਾ ਜਿਹਾ ਸਾਨੂੰ ਇੱਥੇ ਇੱਕ ਹੋਰ ਬੈਕ ਤੇ ਗਏ ਆ, ਨਹੀਂ ਤਾਂ ਰਿਜ਼ਲਟ ਹੋਰ ਵੀ ਆਉਣੇ ਸੀ। ਕਾਂਗਰਸ ਬਹੁਤ ਥੱਲੇ ਚਲੀ ਗਈ, ਤੁਸੀਂ ਵੇਖਿਆ ਹੋਣਾ ਕਾਂਗਰਸ ਦਾ ਤਾਂ ਖਾਤੇ ਹੀ ਨਹੀਂ ਖੁੱਲੇ। ਜੇ ਕਾਂਗਰਸ ਥੋੜੀ ਜਿਹੀ ਉੱਪਰ ਹੁੰਦੀ ਤੁਸੀਂ ਇਹ ਰਿਜ਼ਲਟ ਹੀ ਹੋਰ ਵੇਖਣੇ ਸੀ। ਫਿਰ ਅਸੀਂ ਸਾਰੇ ਦੇ ਵਿੱਚ ਦੀ ਮਿਕਸ ਅਪ ਗੇਮ ਹੋ ਗਈ ਵੀ ਆ ਇਹਨਾਂ ਨੂੰ ਸਿੱਟੋ, ਆਪਾਂ ਆਪਸ 'ਚ ਤਾਂ ਦੇਖ ਲਾਂਗੇ। ਉੱਥੇ ਸਾਨੂੰ ਥੋੜਾ ਜਿਹਾ ਧੱਕਾ ਲੱਗਿਆ ਹੋਇਆ। 27 ਦੇ ਵਿੱਚ ਅਸੀਂ ਕੰਮਾਂ ਦੇ ਆਧਾਰ ਤੇ ਜਾਵਾਂਗੇ, ਆਪਦੇ ਕੰਮ ਗਿਣਾਵਾਂਗੇ, ਸਾਡੇ ਵਰਕਰ ਜਾਣਗੇ। ਫੈਸਲਾ ਫੇਰ ਲੋਕਾਂ ਨੇ ਕਰਨਾ, ਜਿਹੜਾ ਫੈਸਲਾ ਲੋਕ ਕਰਨਗੇ। ਜਿਵੇਂ ਅੱਜ ਅਸੀਂ ਸਵੀਕਾਰ ਕਰਿਆ ਜਿੱਥੇ ਜਿੱਥੇ ਜ਼ਿਲ੍ਹਾ ਪ੍ਰੀਸ਼ਦ ਸਮਿਤੀਆਂ ਦਾ, ਉਵੇਂ ਅਸੀਂ 27 ਵਾਲਾ ਕਰਾਂਗੇ। ਪਰ ਆਹ ਸਾਲ ਸਾਡਾ ਕੰਮਾਂ ਦਾ ਸਾਲ ਆ। ਤੁਸੀਂ ਵੇਖੋਗੇ ਜਿਹੜੇ ਜਿਹੜੇ ਵਾਅਦੇ ਕੀਤੇ ਆ ਕੰਮਾਂ ਵਾਲਾ, ਕੋਈ ਲਾਂਭਾ ਰਹਿਣ ਨਹੀਂ ਦਿੰਦੇ। ਤੁਸੀਂ ਸੜਕਾਂ 'ਚ ਜਾਓਗੇ, ਕੋਈ ਤੁਹਾਨੂੰ ਸੜਕ ਟੁੱਟੀ ਨਹੀਂ ਮਿਲੂਗੀ। ਜਿਹੜੀਆਂ ਸ਼ਹਿਰ ਦੀਆਂ ਪੰਜੇ ਸੜਕਾਂ ਦੇ ਟੈਂਡਰ ਲੱਗ ਗਏ, ਮੰਡੀ ਦਾ ਤੁਹਾਨੂੰ ਪਤਾ ਹੈਗਾ ਕੰਮ ਹੋਈ ਜਾਂਦਾ ਹੈਗਾ, ਪਰਲੀ ਮੰਡੀ ਵਾਲੀ ਸੜਕ ਖੋਲ੍ਹਤੀ। ਸੋ ਮੈਂ ਜੇ ਕੰਮ ਗਿਣਾਉਣ ਲੱਗ ਗਿਆ ਤਾਂ ਵੱਖਰੇ ਨਾਲ ਹਰੇਕ ਕੰਮ ਕਰਾਂਗੇ, ਕੰਮਾਂ ਦੇ ਆਧਾਰ ਤੇ ਜਾ ਕੇ ਕਹਾਂਗੇ ਵੀ ਆਹ ਕੰਮ ਕਰੇ, ਆਹ ਰਹਿ ਗਏ, ਸਾਨੂੰ ਫੇਰ ਮੌਕਾ ਦਿਓ। ਤੇ ਦੂਜਾ ਮੈਂ ਕਹੂੰ ਵੀ ਸਰਦੂਲਗੜ੍ਹ 'ਚ ਮੈਂ ਪਰਚੋ ਹੁਣ ਹਟਾਏ ਆ, ਤੁਹਾਡੀਆਂ ਲੜਾਈਆਂ ਹਟਾਈਆਂ, ਤੁਹਾਡਾ ਭਾਈਚਾਰਾ ਵਧਾਇਆਗਾ, ਤੇ ਭਾਈਚਾਰਾ ਜੇ ਕਾਇਮ ਰੱਖਣਾ ਤਾਂ ਅਸੀਂ ਇਸ ਦੇ ਆਧਾਰ ਤੇ ਵੋਟ ਮੰਗਾਂਗੇ। ਲੋਕਾਂ ਦਾ ਫੈਸਲਾ ਜੋ ਲੋਕ ਦੇਣਗੇ।
ਬਿਲਕੁਲ, ਇੱਕ ਪੁਰਾਣਾ ਟਰੋਲ ਵੀ ਸੀ, ਕਹਿੰਦੇ ਇੱਥੇ ਜਿਹੜਾ ਅਕਾਲੀ ਨਹੀਂ ਆਉਂਦੇ, ਡਾਇਨਾਸੌਰ ਮੁੜ ਆਉਣਗੇ, ਪਰ ਅੱਜ ਜਿਹੜੀਆਂ ਤੁਸੀਂ ਰੀਲਾਂ ਵੇਖਦੇ ਹੋ ਆ ਕਿ ਡਾਇਨਾਸੌਰ ਤਾਂ ਦੁਬਾਰੇ ਆ ਗਏ, ਉਹਦੇ ਬਾਰੇ ਕੀ ਟਿੱਪਣੀ ਆ?
ਤੁਸੀਂ ਆਲ ਪੰਜਾਬ ਦਾ ਰਿਜ਼ਲਟ ਦੇਖ ਲਓ। ਆਲ ਪੰਜਾਬ ਦੇ ਵਿੱਚ ਜਿੰਨੀਆਂ ਜ਼ਿਲ੍ਹਾ ਪ੍ਰੀਸ਼ਦ ਆ, ਉਹਨਾਂ 'ਚ 16 ਜਿੱਤੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਫਿਰ ਡਾਇਨਾਸੌਰ ਕਿੱਥੋਂ ਆ ਗਏ। ਹਾਲਾਤ ਮੈਂ ਕਿਸੇ ਤੇ ਕੋਈ ਟਿੱਪਣੀ ਨਹੀਂ ਕਰਦਾ, ਚੱਲ ਮਾੜਾ ਜਿਹਾ ਦਿਲ ਜਾ ਹੌਸਲਾ ਹੋਇਆਗਾ, ਬੁੱਝੇ ਜੇ ਪਏ ਸੀਗੇ ਇੰਨੇ ਨਾਲ ਭੱਜ ਲੈਣਗੇ। ਸੋ ਕੋਈ ਨਾ, ਲੋਕਾਂ ਦਾ ਫੈਸਲਾ ਗਾ, ਲੋਕਾਂ ਨੇ ਜਿਹੜਾ ਚੰਗਾ ਲੱਗਦਾ ਲੈ ਕੇ ਆਉਣਗੇ, ਲੋਕਾਂ ਦਾ ਫਤਵਾ ਗਾ। ਜਿਵੇਂ ਲੋਕ ਲੈ ਕੇ ਆਉਣਗੇ, ਅਸੀਂ ਕਿਸੇ ਦੀ ਨੁਕਤਾਚੀਨੀ ਨਹੀਂ, ਕੁਛ ਨਹੀਂ, ਜੋ ਲੋਕਾਂ ਦਾ ਫੈਸਲਾ ਠੀਕ ਆ। ਪਰ ਅੱਜ ਦੇ ਰਿਜ਼ਲਟ ਤੁਸੀਂ ਇਕੱਲੀ ਸਮੀਖਿਆ ਕਰ ਲਓ, ਪੰਜਾਬ 'ਚ ਸਾਰੀਆਂ ਸੰਮਤੀਆਂ ਕੱਢ ਲਿਓ, ਜ਼ਿਲ੍ਹਾ ਪ੍ਰੀਸ਼ਦਾਂ ਕੱਢ ਲਿਓ ਵੀ ਕਿੰਨੇ ਪਰਸੈਂਟ ਆ ਗਏ। ਜੇ ਇੰਨੀ ਕੁ ਪ੍ਰਾਪਤੀ ਤੇ ਜਵਾਕ 100 ਚੋਂ 33 ਨੰਬਰ ਲੈ ਕੇ ਪਾਸ ਹੁੰਦਾ ਹੁੰਦਾ, ਮੈਨੂੰ ਨਹੀਂ ਲੱਗਦਾ ਵੀ ਉਹ ਵੱਡੀ ਡਿਗਰੀ ਲੈ ਜਾਊਗਾ ਜਿਹੜਾ 33 ਦੀ ਆਸ ਲਾ ਕੇ ਖੁਸ਼ ਹੋਈ ਜਾਵੇ। ਇਹ ਤਾਂ ਵੱਡੀਆਂ ਡਿਗਰੀਆਂ ਲੈਣ ਵਾਸਤੇ ਤਾਂ 100 ਚੋਂ 99 ਨੰਬਰ ਲੈਣੇ ਪੈਂਦੇ ਆ, ਇਹ 33 ਤੇ ਖੁਸ਼ ਹੋਣ ਵਾਲੇ ਆ।
ਬਿਲਕੁਲ, ਤੁਸੀਂ ਸੁਣਿਆ ਕਿ ਜਿਵੇਂ ਗੁਰਪ੍ਰੀਤ ਬਣਾਂਵਾਲੀ ਇਹਨਾਂ ਨੇ ਕਿਹਾ ਕਿ ਇਹ ਚੋਣ ਜਿਹੜੀ ਹੈ ਇਹ ਵੀ ਵਿਕਾਸ ਦਿਖਾ ਕੇ ਲੜੀ ਹੈ ਤੇ ਆਉਣ ਵਾਲਾ 2027 ਦਾ ਮੁਕਾਬਲਾ ਉਹ ਵੀ ਅਸੀਂ ਵਿਕਾਸ ਦੇ ਕੰਮ ਵਿਖਾ ਕੇ ਫੇਰ ਲੜਾਂਗੇ। ਵੇਖਣਾ ਹੁਣ ਇਹ ਹੋਵੇਗਾ ਕਿ ਆਉਣ ਵਾਲੀ 27 ਦੇ ਵਿੱਚ ਕੌਣ ਬਾਜੀ ਮਾਰਦਾ ਹੈ। ਇਹਦੇ ਨਾਲ ਹੀ ਅਗਲੀ ਅਪਡੇਟ, ਅਗਲੀ ਕਿਸੇ ਖਬਰ ਨਾਲ ਦੁਬਾਰਾ ਫਿਰ ਜੁੜਦੇ ਹਾਂ। ਕੈਮਰਾ ਪਰਸਨ ਰਮਨ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Sardulgarh.